Welcome students. ਪਿਛਲੀਆਂ ਵੀਡੀਓ ਦੇ ਵਿੱਚ ਅਸੀਂ ਆਧੁਨਿਕ ਵਾਰਤਕ ਭਾਗ ਕੀਤਾ ਏ। ਇਸ ਵੀਡੀਓ ਦੇ ਵਿੱਚ ਅਸੀਂ ਸ਼ੁਰੂ ਕਰਾਂਗੇ ਆਧੁਨਿਕ ਪੰਜਾਬੀ ਕਾਵਿ। ਜਿਹੜਾ ਆਧੁਨਿਕ ਪੰਜਾਬੀ ਕਾਵਿ ਧਾਰਾ ਏ, ਇਸ ਦਾ ਆਰੰਭ ਵੀਹਵੀਂ ਸਦੀ ਤੋਂ ਮੰਨਿਆ ਜਾਂਦਾ ਏ, ਜਿਹਦੇ ਵਿੱਚ ਭਾਈ ਵੀਰ ਸਿੰਘ ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਸਤਵੰਜਾ ਤੱਕ ਦੀਆਂ ਰਚਨਾਵਾਂ, ਰਾਣਾ ਸੂਰਤ ਸਿੰਘ ਉੱਨੀ ਸੌ ਪੰਜ, ਦਿਲ ਤਰੰਗ ਉੱਨੀ ਸੌ ਵੀਹ, ਲਹਿਰਾਂ ਦੇ ਹਾਰ ਉੱਨੀ ਸੌ ਇੱਕੀ ਤੇ ਮਟਕ ਹੁਲਾਰੇ ਉੱਨੀ ਸੌ ਬਾਈ ਜਿਹੜੇ ਨੇ ਉਹ ਮੰਨੇ ਜਾਂਦੇ ਨੇ ਕਿ ਇਸ ਰਚਨਾਵਾਂ ਤੋਂ ਆਧੁਨਿਕ ਪੰਜਾਬੀ ਕਾਵਿ ਧਾਰਾ ਦਾ ਆਰੰਭ ਹੋਇਆ। ਭਾਈ ਵੀਰ ਸਿੰਘ ਨੇ ਅਠਾਰਾਂ ਸੌ ਤਰਾਨਵੇਂ ਤੋਂ ਚੁਰਾਨਵੇਂ ਵਿੱਚ ਖਾਲਸਾ ਟਰੈਕਟ ਸੁਸਾਇਟੀ ਦੀ ਨੀਂਹ ਰੱਖੀ, ਜਿਸ ਨੇ ਗੁਰਮਤਿ ਗਿਆਨ ਤੇ ਗੁਰ ਇਤਿਹਾਸ ਦੇ ਖੇਤਰ ਸੰਬੰਧੀ ਤੇਰ੍ਹਾਂ ਸੌ ਟਰੈਕਟਾਂ ਛਾਪੀਆਂ, ਜਿਨ੍ਹਾਂ ਵਿੱਚ ਲਗਭਗ ਹਜ਼ਾਰ ਟਰੈਕਟਾਂ ਭਾਈ ਵੀਰ ਸਿੰਘ ਦੀ ਰਚਨਾ ਸਨ। ਇਹ ਸਾਰੀਆਂ ਗੱਲਾਂ ਤੁਹਾਨੂੰ ਯਾਦ ਰੱਖਣੀਆਂ ਚਾਹੀਦੀਆਂ ਨੇ। ਨਵੰਬਰ ਅਠਾਰਾਂ ਸੌ ਨੜਿਨਵੇਂ ਵਿੱਚ ਭਾਈ ਵੀਰ ਸਿੰਘ ਨੇ ਇੱਕ ਸਪਤਾਹਿਕ ਅਖਬਾਰ ਖਾਲਸਾ ਸਮਾਚਾਰ ਦਾ ਆਰੰਭ ਕੀਤਾ। ਭਾਈ ਵੀਰ ਸਿੰਘ ਦੀ ਕਾਵਿ ਰਚਨਾ ਦਾ ਆਰੰਭ ਨਿਨਾਣ ਭਰਜਾਈ ਉੱਨੀ ਸੌ ਈਸਵੀ ਵਿੱਚ ਆਈ ਸੀ ਨਾਲ ਹੋਇਆ। ਇਸ ਦਾ ਵਿਸ਼ਾ ਸਮਾਜ ਸੁਧਾਰ ਨਾਲ ਸੰਬੰਧਿਤ ਸੀ। ਆਪ ਦਾ ਮਹਾਕਾਵਿ ਰਾਣਾ ਸੂਰਤ ਸਿੰਘ ਟਰੈਕਟਾਂ ਦੇ ਰੂਪ ਵਿੱਚ ਪ੍ਰਕਾਸ਼ਿਤ ਹੋਇਆ। ਇਹਨਾਂ ਤੋਂ ਇਲਾਵਾ ਭਾਈ ਸਾਹਿਬ ਦੀਆਂ ਕੁਝ ਹੋਰ ਕਾਵਿ ਪੁਸਤਕਾਂ ਨੇ, ਜਿਵੇਂ ਬਿਜਲੀਆਂ ਦੇ ਹਾਰ ਉੱਨੀ ਸੌ ਸਤਾਈ ਵਿੱਚ ਪ੍ਰਕਾਸ਼ਿਤ ਹੋਈ, ਪ੍ਰੀਤ ਵੀਣਾ ਉੱਨੀ ਸੌ ਉਣੱਤੀ ਵਿੱਚ, ਕੰਬਦੀ ਕਲਾਈ ਉੱਨੀ ਸੌ ਤੇਤੀ ਵਿੱਚ, ਕੰਤ ਸਹੇਲੀ ਉੱਨੀ ਸੌ ਪੰਜਾਹ ਵਿੱਚ, ਮੇਰੇ ਸਾਈਆਂ ਜੀਓ ਉੱਨੀ ਸੌ ਤਰਵੰਜਾ ਵਿੱਚ, ਪੰਜਾਬੀ ਗਜ਼ਲ ਦਾ ਇੱਕ ਦੀਵਾਨ। ਭਾਈ ਵੀਰ ਸਿੰਘ ਦੀ ਕਾਵਿ ਪੁਸਤਕ ਤਰੇਲ ਤੁਪਕੇ ਉੱਨੀ ਸੌ ਇੱਕੀ ਵਿੱਚ ਸਤਵੰਜਾ ਰੁਬਾਈਆਂ ਦਾ ਸੰਗ੍ਰਹਿ ਆ। ਦਿਲ ਤਰੰਗ ਉੱਨੀ ਸੌ ਵੀਹ ਵਿੱਚ ਪ੍ਰਕਾਸ਼ਿਤ ਹੋਈ ਆਪ ਦੀਆਂ ਛੋਟੀਆਂ ਕਵਿਤਾਵਾਂ ਦਾ ਪਹਿਲਾ ਸੰਗ੍ਰਹਿ ਆ। ਭਾਈ ਵੀਰ ਸਿੰਘ ਉੱਪਰ ਰੋਮਾਂਸਵਾਦ ਦਾ ਪ੍ਰਭਾਵ ਆ। ਵਿਲੀਅਮ ਵਰਡਜ਼ਵਰਥ ਵਾਂਗ ਆਪ ਵੀ ਸੰਸਕ੍ਰਿਤੀ ਦੀ ਬਜਾਏ ਪ੍ਰਕਿਰਤੀ ਦੀ ਗੋਦ ਵਿੱਚ ਬੈਠਣਾ ਪਸੰਦ ਕਰਦੇ ਹਨ। ਆਪ ਦੀਆਂ ਕਵਿਤਾਵਾਂ ਵਿੱਚ ਬਹੁਤ ਸਾਰੇ ਨੈਤਿਕ ਤੇ ਦਾਰਸ਼ਨਿਕ ਸੰਕਲਪ ਪੇਸ਼ ਹੋਏ। ਪੰਜਾਬੀ ਭਾਸ਼ਾ ਲਈ ਦਿੱਤਾ ਗਿਆ ਪਹਿਲਾ ਸਾਹਿਤ ਅਕਾਦਮੀ ਅਵਾਰਡ ਉੱਨੀ ਸੌ ਪਚਵੰਜਾ ਭਾਈ ਵੀਰ ਸਿੰਘ ਨੂੰ ਮਿਲਿਆ। ਉੱਨੀ ਸੌ ਛਪੰਜਾ ਵਿੱਚ ਆਪ ਨੂੰ ਪਦਮ ਭੂਸ਼ਣ ਨਾਲ ਵੀ ਨਿਵਾਜਿਆ ਗਿਆ। ਭਾਈ ਸਾਹਿਬ ਦੀਆਂ ਛੋਟੀਆਂ ਕਵਿਤਾਵਾਂ ਦੇ ਵਿਸ਼ੇ ਨੈਤਿਕ ਹਨ, ਜਿਵੇਂ ਕਿਸੇ ਨੂੰ ਦੁੱਖ ਨਾ ਦੇਣਾ, ਪ੍ਰਕਿਰਤੀ ਨੂੰ ਪਰਮਾਤਮਾ ਦਾ ਵਿਸਤਾਰ ਮੰਨ ਕੇ ਪ੍ਰੇਮ ਕਰਨਾ, ਨਿਮਰਤਾ ਧਾਰਨ ਕਰਨਾ, ਇਲਮ ਨਾਲੋਂ ਅਮਲ ਨੂੰ ਤਰਜੀਹ ਦੇਣਾ ਆਦਿ।
ਭਾਈ ਵੀਰ ਸਿੰਘ ਨੇ ਰੋਮਾਂਸਵਾਦ ਤੇ ਸੁਹਜਵਾਦ ਵਰਗੀਆਂ ਨਵੀਨ ਅਨੁਭਵ ਪ੍ਰਣਾਲੀਆਂ ਨੂੰ ਪੰਜਾਬੀ ਕਾਵਿ ਵਿੱਚ ਲੈ ਕੇ ਆਂਦਾ। ਭਾਸ਼ਾ ਦੇ ਮੁਹਾਵਰੇ ਨੂੰ ਯੁਗਾਂ ਅਨੁਕੂਲ ਬਣਾਇਆ। ਛੰਦ ਯੋਜਨਾਵਾਂ, ਬਿੰਬਾਵਲੀ ਤੇ ਪ੍ਰਤੀਕ ਵਿਧਾਨ ਦੇ ਪ੍ਰਸੰਗ ਵਿੱਚ ਵਿਵਿਧਤਾ ਤੇ ਵਿਚਿੱਤਰਤਾ ਦਾ ਪ੍ਰਯੋਗ ਕੀਤਾ। ਆਧੁਨਿਕ ਪੰਜਾਬੀ ਕਾਵਿ ਦੇ ਨਿਰਮਾਤਾ ਭਾਈ ਵੀਰ ਸਿੰਘ ਹੀ ਹਨ। ਭਾਈ ਵੀਰ ਸਿੰਘ ਦਾ ਜਿਹੜਾ ਕੰਸੈਪਟ ਹੈ, ਇਹਨੂੰ ਧਿਆਨ ਨਾਲ ਤੁਸੀਂ ਦੇਖਣਾ, ਬਹੁਤ ਇੰਪੋਰਟੈਂਟ ਆ। ਅੱਗੇ ਧਨੀ ਰਾਮ ਚਾਤ੍ਰਿਕ, ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਚੁਰੰਜਾ ਤੱਕ। ਇਸ ਨੇ ਭਾਈ ਵੀਰ ਸਿੰਘ ਦੀ ਪ੍ਰੇਰਣਾ ਅਧੀਨ ਹਿੰਦੂ ਧਰਮ ਦੇ ਮਿਥਿਹਾਸਿਕ ਤੇ ਪੌਰਾਣਿਕ ਵਿਰਸੇ ਦੇ ਪ੍ਰਸੰਗ ਵਿੱਚ ਭਰਥਰੀ ਹਰੀ ਉੱਨੀ ਸੌ ਪੰਜ ਵਿੱਚ ਤੇ ਨਲ ਦਮਯੰਤੀ ਉੱਨੀ ਸੌ ਛੇ ਵਿੱਚ ਬਿਰਤਾਂਤਕ ਰਚਨਾਵਾਂ ਛਾਪੀਆਂ। ਧਨੀ ਰਾਮ ਚਾਤ੍ਰਿਕ ਦੀਆਂ ਆਧੁਨਿਕ ਕਵਿਤਾਵਾਂ ਦੀਆਂ ਪੁਸਤਕਾਂ ਪੁਸਤਕਾਂ ਚੰਦਨਵਾੜੀ ਉੱਨੀ ਸੌ ਇਕੱਤੀ ਵਿੱਚ, ਕੇਸਰ ਕਿਆਰੀ ਉੱਨੀ ਸੌ ਚਾਲੀ ਵਿੱਚ, ਨਵਾਂ ਜਹਾਨ ਉੱਨੀ ਸੌ ਪੰਤਾਲੀ ਵਿੱਚ ਤੇ ਸੂਫੀ ਖਾਨਾ ਉੱਨੀ ਸੌ ਪੰਜਾਹ ਵਿੱਚ ਛਪੀਆਂ। ਧਨੀ ਰਾਮ ਚਾਤ੍ਰਿਕ ਪੰਜਾਬੀ ਦੀ ਬਿਆਨੀਆ ਕਵੀ ਕਾਵਿ ਧਾਰਾ ਦੇ ਸ਼੍ਰੋਮਣੀ ਕਵੀ ਹਨ, ਜਿਨ੍ਹਾਂ ਨੇ ਪੰਜਾਬੀ ਜੀਵਨ, ਰਹਿਤ ਬਹਿਤ, ਰਹੁ ਰੀਤਾਂ, ਸੱਭਿਆਚਾਰ, ਮੇਲੇ, ਤਿੱਥ ਤਿਉਹਾਰ, ਕੁਦਰਤੀ ਨਜ਼ਾਰੇ, ਨਦੀਆਂ ਨਾਲੇ, ਖੇਤ, ਕਿਸਾਨ, ਕਾਮੇ ਆਦਿ ਨੂੰ ਬੜੀ ਕੁਸ਼ਲਤਾ ਤੇ ਭਾਵੁਕਤਾ ਨਾਲ ਬਿਆਨਿਆ ਏ। ਧਨੀ ਰਾਮ ਚਾਤ੍ਰਿਕ ਦੀ ਬੋਲੀ ਠੇਠ, ਸਟੀਕ, ਮੁਹਾਵਰੇਦਾਰ ਤੇ ਅਲੰਕਾਰਕ ਹੈ। ਉਸਦੇ ਕਾਵਿ ਜਗਤ ਵਿੱਚ ਹਰ ਵਿਅਕਤੀ ਲਈ ਰਾਜਨੀਤਿਕ ਸੁੰਦਰਤਾ ਦਾ ਅਹਿਸਾਸ ਵੀ ਦ੍ਰਿਸ਼ਟੀਗੋਚਰ ਹੁੰਦਾ ਏ। ਧਨੀ ਰਾਮ ਚਾਤ੍ਰਿਕ ਨੇ ਕਵਿਤ, ਬੈਂਤ, ਦੋਹਰਾ, ਕੋਰੜਾ, ਦਵਈਆ, ਚੌਪਈ ਆਦਿ ਛੰਦਾਂ ਤੋਂ ਬਿਨਾਂ ਫਾਰਸੀ ਤੇ ਹਿੰਦੀ ਦੇ ਤੋਲਾਂ ਨੂੰ ਵੀ ਖੂਬ ਨਿਭਾਇਆ। ਰੁਬਾਈ ਅਤੇ ਗਜ਼ਲ ਨੂੰ ਅਰੂਜ਼ ਦੇ ਨਿਯਮਾਂ ਅਨੁਸਾਰ ਲਿਖਿਆ। ਅੱਗੇ ਗੱਲ ਕਰਾਂਗੇ ਅਸੀਂ ਪ੍ਰੋਫੈਸਰ ਪੂਰਨ ਸਿੰਘ, ਅਠਾਰਾਂ ਸੌ ਇਕਿਆਸੀ ਤੋਂ ਉੱਨੀ ਸੌ ਇਕੱਤੀ ਤੱਕ ਦਾ ਸਮਾਂ ਸੀ ਇਹਨਾਂ ਦਾ। ਪ੍ਰੋਫੈਸਰ ਪੂਰਨ ਸਿੰਘ ਦਾ ਅਧਿਐਨ ਖੇਤਰ ਬਹੁਤ ਵਿਸ਼ਾਲ ਸੀ। ਉਸਨੇ ਗੁਰਬਾਣੀ, ਸਿੱਖ ਇਤਿਹਾਸ ਤੇ ਭਾਈ ਵੀਰ ਸਿੰਘ ਤੋਂ ਬਿਨਾਂ ਅੰਗਰੇਜ਼ੀ ਸਾਹਿਤ ਵਿੱਚੋਂ Walt Whitman, Emerson, Ruskin, Carlyle, Goethe, Thoreau, Shelley, Keats, Lafcadio ਆਦਿ ਸਾਹਿਤਕਾਰਾਂ ਦਾ ਡੂੰਘਾ ਅਧਿਐਨ ਕੀਤਾ ਤੇ ਕੁਝ ਲੇਖਕਾਂ ਦੀਆਂ ਚੋਣਵੀਆਂ ਕਿਰਤਾਂ ਦਾ ਅਨੁਵਾਦ ਵੀ ਕੀਤਾ। ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬੀ ਕਾਵਿ ਵਿੱਚ ਖੁੱਲ੍ਹੀ ਕਵਿਤਾ ਦਾ ਜਿਹੜੀ ਆ ਰਚਨਾਵਾਂ ਕੀਤੀਆਂ। ਭਾਈ ਵੀਰ ਸਿੰਘ ਨੇ ਅਠਾਰਾਂ ਸੌ ਤਰਾਨਵੇਂ ਤੋਂ ਚੁਰਾਨਵੇਂ ਵਿੱਚ ਖਾਲਸਾ ਟਰੈਕਟ ਸੁਸਾਇਟੀ ਦੀ ਨੀਂਹ ਰੱਖੀ, ਜਿਸ ਨੇ ਗੁਰਮਤਿ ਗਿਆਨ ਤੇ ਗੁਰ ਇਤਿਹਾਸ ਦੇ ਖੇਤਰ ਵਿੱਚ ਤੇਰਾਂ ਸੌ ਟਰੈਕਟਾਂ ਛਾਪੀਆਂ, ਜਿਨ੍ਹਾਂ ਦੇ ਲਗਭਗ ਹਜ਼ਾਰ ਟਰੈਕਟਾਂ ਸੀਗੀਆਂ ਜਿਹੜੀਆਂ ਉਹ ਭਾਈ ਵੀਰ ਸਿੰਘ ਦੀ ਰਚਨਾ ਦੇ ਵਿੱਚ ਸਨ। ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬੀ ਕਾਵਿ ਵਿੱਚ ਰੋਮਾਂਸਵਾਦੀ ਕਾਵਿ ਪ੍ਰਵਿਰਤੀ ਦਾ ਮੁੱਢ ਬੰਨ੍ਹਿਆ। ਖੁੱਲ੍ਹੇ ਮੈਦਾਨ ਉੱਨੀ ਸੌ ਬਾਈ, ਖੁੱਲ੍ਹੇ ਕੁੰਡ ਉੱਨੀ ਸੌ ਤੇਈ, ਖੁੱਲ੍ਹੇ ਅਸਮਾਨੀ ਰੰਗ ਮਰਨੋਪਰਾਂਤ ਉੱਨੀ ਸੌ ਪੈਂਹਠ 'ਚ ਛਪਿਆ। ਉਸ ਨੇ ਪੰਜਾਬੀ ਕਵਿਤਾ ਵਿੱਚ ਖੁੱਲ੍ਹ ਸੁਤੰਤਰਤਾ ਦਾ ਅਹਿਸਾਸ ਜਗਾਉਣ ਵਾਲੀਆਂ ਮੌਲਿਕ ਕਵਿਤਾਵਾਂ ਦੀ ਰਚਨਾ ਕੀਤੀ। ਲਾਲਾ ਕਿਰਪਾ ਸਾਗਰ ਦੀ ਗੱਲ ਕਰਾਂਗੇ ਅਸੀਂ। ਲਾਲਾ ਕਿਰਪਾ ਸਾਗਰ ਅਠਾਰਾਂ ਸੌ ਪਝੱਤਰ ਤੋਂ ਉੱਨੀ ਸੌ ਉਨਤਾਲੀ ਦੀ ਪ੍ਰਮੁੱਖ ਰਚਨਾ ਲਕਸ਼ਮੀ ਦੇਵੀ ਉੱਨੀ ਸੌ ਵੀਹ ਵਿੱਚ ਰਚੀ ਗਈ। ਇਹਨਾਂ ਦਾ ਨਾਮ ਮਹਾ ਨਾਮ ਜਿਹੜੀ ਲਕਸ਼ਮੀ ਦੇਵੀ ਆ, ਇਹ ਕਾ ਮਹਾਕਾਵ ਆ, ਜਿਹੜਾ ਸਰ ਵਾਲਟਰ ਸਕਾਟ ਦੀ ਪੁਸਤਕ The Lady of the Lake ਦੇ ਆਧਾਰ ਤੇ ਰਚੀ ਗਈ ਰਚਨਾ ਏ। ਬਿਆਨ ਦਾ ਢੰਗ ਵੇਗਪੂਰਨ, ਨਾਟਕੀ ਤੇ ਅਲੰਕਾਰਕ ਆ। ਲਾਲਾ ਕਿਰਪਾ ਸਾਗਰ ਦੇ ਕਾਵਿ ਸੰਗ੍ਰਹਿ ਮਨ ਤਰੰਗ ਉੱਨੀ ਸੌ ਸਤਾਈ ਦੀਆਂ ਰਚਨਾਵਾਂ ਦੇਸ਼ ਪਿਆਰ ਤੇ ਪ੍ਰਕਿਰਤੀ ਦੇ ਆਲੇ ਦੁਆਲੇ ਘੁੰਮਦੀਆਂ ਹਨ। ਲਕਸ਼ਮੀ ਦੇਵੀ ਨੂੰ ਪੰਜਾਬ ਟੈਕਸਟ ਬੁੱਕ ਕਮੇਟੀ ਵੱਲੋਂ ਇੱਕ ਪੁਰਸਕਾਰ ਵੀ ਮਿਲਿਆ ਹੈ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਆਧੁਨਿਕ ਕਾਵਿ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਅਸੀਂ ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਆਦਿ ਜਿਹੜੇ ਕਵੀ ਨੇ ਉਹਨਾਂ ਬਾਰੇ ਵਿਚਾਰ ਚਰਚਾ ਕੀਤੀ ਆ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਅੱਗੇ ਹੋਰ ਕਵੀ ਕਰਾਂਗੇ ਜਿਹੜੇ ਕਿ ਪੰਜਾਬੀ ਆਧੁਨਿਕ ਕਾਵਿ ਨਾਲ ਸੰਬੰਧਿਤ ਨੇ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Okay, thanks.